ਜਥੇਦਾਰ ਨੇ ਹੁਕਮ ਕਰਤਾ, ਤੁਸੀਂ ਪੰਜ ਮੈਂਬਰ ਇਸ ਜਿਹੜੀ ਸੇਵਾ ਤੁਹਾਨੂੰ ਲਾਈ ਹੈ, ਤੁਸੀਂ ਇਹ ਸਿੱਖ ਪੰਥ ਦੀ ਸੇਵਾ ਕਰਨੀ ਹੈ ਔਰ ਇਹਦੀ ਭਰਤੀ ਕਰਾਓ। ਭਰਤੀ ਕਰਾ ਕੇ ਪੰਜਾਬ ਦੇ ਵਿੱਚ ਲੀਡਰਸ਼ਿਪ ਕੌਮ ਨੂੰ ਦੇਣੀ ਹੈ। ਮੈਂ ਧੰਨਵਾਦ ਕਰਦਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਸੱਚੇ ਪਾਤਸ਼ਾਹ ਨੇ ਆਪ ਪੰਜਾਂ ਮੈਂਬਰਾਂ ਵਿੱਚ ਵਸ ਕੇ ਪੂਰੇ ਛੇ ਮਹੀਨੇ ਇਹਨਾਂ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਕੇ, ਜਿਵੇਂ ਮਾਝਾ ਜੋ ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ ਬੀਬਾ ਜੀ ਸੀ, ਸਤਵੰਤ ਕੌਰ ਜੀ, ਦੁਆਬੇ 'ਚ ਵਡਾਲਾ ਸਾਹਿਬ ਸੀ, ਇਸੇ ਤਰ੍ਹਾਂ ਹੀ ਆਜ਼ਾਦੀ ਸਾਹਿਬ ਸੀ, ਇਕਬਾਲ ਸੋਹਣੀ ਸੀ, ਇਹ ਸਾਰੇ ਸੰਤਾ ਸਿੰਘ ਮੈਟਪੁਰੀ, ਇਹ ਸਾਰੇ ਲੋਕਾਂ ਨੇ ਆਪੋ ਆਪਣੇ ਜੋ ਡਿਊਟੀਆਂ ਲੱਗੀਆਂ ਇਹਨਾਂ ਨਿਭਾਈਆਂ। ਸੋ ਅੱਜ ਉਹ ਸਮਾਂ ਆ ਗਿਆ, ਇਹਨਾਂ ਦੀ ਸੇਵਾ, ਤੁਹਾਡੇ ਸੋਹਣਿਆਂ ਦਾ, ਤੁਹਾਡੇ ਸਾਰਿਆਂ ਦਾ ਸਹਿਯੋਗ, ਉਹ ਅਸੀਂ ਅੱਜ ਗੁਰੂ ਰਾਮਦਾਸ ਜੀ ਨੇ ਬਖਸ਼ਿਸ਼ਾਂ ਕਰਕੇ ਪੂਰੇ ਪੰਜਾਬ ਦੇ ਵਿੱਚ ਡੈਲੀਗੇਟਾਂ ਦੀ ਇਹ ਆਪਾਂ ਜਿਹੜੀ ਸਮੀਖਿਆ ਕੀਤੀ ਅੱਜ ਹੋਣੀ ਹੈ ਔਰ ਬੜੇ ਵਿਸਤਾਰ ਦੇ ਨਾਲ ਜਿੰਨਾ ਭਰਤੀ ਕੀਤੀ ਹੈ ਸਾਰਿਆਂ ਅਸੀਂ ਤੁਹਾਡੇ ਸਹਿਯੋਗ ਦੇ ਨਾਲ, ਉਹ ਅੱਜ ਜ਼ਿਲ੍ਹੇ ਦੇ ਡੈਲੀਗੇਟ ਵੀ, ਸੈਂਟਰ ਡੈਲੀਗੇਟ ਵੀ ਅੱਜ ਸਰਬਸੰਮਤੀ ਨਾਲ ਬਣ ਚੁੱਕੇ ਆ, ਸਾਰਾ ਕੁਝ ਹੋ ਚੁੱਕਾ।